ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜੋ ਕਹਾਣੀ ਸੁਣਾਉਣ ਜਾ ਰਹੇ ਹਾਂ, ਉਸ ਦਾ ਨਾਮ ਹੈ ਜੀਵਨ ਦਾ ਸਬਕ। ਇੱਕ ਪਿੰਡ ਵਿੱਚ ਕਨ੍ਹਈਆ ਨਾਮ ਦਾ ਭੋਲਾ ਭਾਲਾ ਆਦਮੀ ਰਹਿੰਦਾ ਸੀ। ਉਸ ਦਾ ਉਸ ਪਿੰਡ ਵਿੱਚ ਛੋਟਾ ਜਿਹਾ ਘਰ ਸੀ। ਉਸ ਘਰ ਵਿੱਚ ਉਸ ਦੀ ਪਤਨੀ ਤੇ ਛੋਟਾ ਜਿਹਾ ਬੱਚਾ ਰਹਿੰਦਾ ਸੀ। ਕਨ੍ਹਈਆ ਕੋਲ ਜ਼ਮੀਨ ਤਾਂ ਬਹੁਤ ਸਾਰੀ ਸੀ, ਪਰ ਉਹ ਜ਼ਮੀਨ ਬੰਜਰ ਸੀ। ਉੱਥੇ ਕੋਈ ਵੀ ਫਸਲ ਨਹੀਂ ਸੀ ਉੱਗਦੀ। ਤਾਂ ਕਰਕੇ ਉਹ ਆਪਣਾ ਘਰ ਚਲਾਉਣ ਲਈ ਇੱਕ ਮੁਨੀਮ ਜੀ ਦੇ ਘਰ ਕੰਮ ਕਰਦਾ ਸੀ। ਇੱਕ ਦਿਨ ਕੰਮ ਤੇ ਜਾਣ ਲੱਗਾ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਅੱਜ ਮੇਰੇ ਕੋਲ ਬਹੁਤ ਕੰਮ ਹੈ। ਅੱਜ ਮੁਨੀਮ ਜੀ ਦਾ ਸਾਰਾ ਅਨਾਜ ਬਾਹਰ ਵਿਕਣ ਲਈ ਜਾਵੇਗਾ। ਅੱਜ ਮੈਂ ਘਰ ਖਾਣਾ ਖਾਣ ਨਹੀਂ ਆ ਸਕਦਾ। ਮੇਰਾ ਖਾਣਾ ਮੁਨੀਮ ਜੀ ਦੇ ਘਰ ਕਿਸੇ ਦੇ ਹੱਥ ਭਿਜਵਾ ਦਿਓ। ਫਿਰ ਕਨ੍ਹਈਆ ਜੀ ਮੁਨੀਮ ਜੀ ਦੇ ਘਰ ਕੰਮ ਕਰਨ ਲਈ ਨਿਕਲ ਜਾਂਦਾ ਹੈ। ਫਿਰ ਕਨ੍ਹਈਆ ਜੀ ਦੀ ਘਰਵਾਲੀ ਕਨ੍ਹਈਆ ਜੀ ਵਾਸਤੇ ਖਾਣਾ ਤਿਆਰ ਕਰਨ ਲੱਗ ਪੈਂਦੇ ਹਨ। ਫਿਰ ਕੁਝ ਟਾਈਮ ਬਾਅਦ ਜਦੋਂ ਖਾਣਾ ਬਣ ਜਾਂਦਾ ਹੈ ਤਾਂ ਉਹ ਬਾਹਰ ਦੇਖਣ ਲਈ ਆਉਂਦੇ ਹਨ ਕਿ ਕਿਸ ਦੇ ਹੱਥ ਇਹਨਾਂ ਦਾ ਖਾਣਾ ਭੇਜਾਂ। ਜਦੋਂ ਉਹਨਾਂ ਨੂੰ ਬਾਹਰ ਕੋਈ ਦਿਖਦਾ ਹੀ ਨਹੀਂ ਹੈ, ਫਿਰ ਉਹ ਸੋਚਦੇ ਹਨ ਕਿ ਲੱਗਦਾ ਹੈ ਅੱਜ ਮੈਨੂੰ ਹੀ ਜਾਣਾ ਪਵੇਗਾ। ਫਿਰ ਉਹ ਰੋਟੀ ਪੈਕ ਕਰਕੇ ਮੁਨੀਮ ਜੀ ਦੇ ਘਰ ਵੱਲ ਨੂੰ ਚੱਲ ਪੈਂਦੇ ਹਨ ਤੇ ਰਾਹ ਵਿੱਚ ਉਹਨਾਂ ਨੂੰ ਸੱਪ ਕੱਟ ਲੈਂਦਾ ਹੈ। ਉਹ ਜ਼ਮੀਨ ਤੇ ਡਿੱਗ ਜਾਂਦੇ ਹਨ। ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਹਨ ਤੇ ਫਿਰ ਕਨ੍ਹਈਆ ਜੀ ਨੂੰ ਮੁਨੀਮ ਜੀ ਦੱਸਦੇ ਹਨ ਕਿ ਪਿੰਡ ਦੇ ਲੋਕ ਕਹਿ ਰਹੇ ਸੀ ਕਿ ਤੁਹਾਡੀ ਪਤਨੀ ਨੂੰ ਸੱਪ ਨੇ ਕੱਟ ਲਿਆ ਹੈ। ਕਨ੍ਹਈਆ ਜੀ ਬਹੁਤ ਹੈਰਾਨ ਹੁੰਦੇ ਹਨ। ਫਿਰ ਉਹ ਦੌੜ ਕੇ ਜਾਂਦੇ ਹਨ, ਪਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਕਨ੍ਹਈਆ ਜੀ ਦੀ ਪਤਨੀ ਮਰ ਜਾਂਦੀ ਹੈ। ਫਿਰ ਕਨ੍ਹਈਆ ਜੀ ਬਹੁਤ ਦੁਖੀ ਹੁੰਦੇ ਹਨ। ਉਹ ਸੋਚਦੇ ਹਨ ਕਿ ਮੈਂ ਛੋਟੇ ਜਿਹੇ ਬੱਚੇ ਨੂੰ ਕਿਵੇਂ ਪਾਲਾਂਗਾ, ਕਿ ਤੂੰ ਮੈਨੂੰ ਕਿਉਂ ਛੱਡ ਕੇ ਚਲੇ ਗਈ। ਤੇ ਕੁਝ ਸਾਲ ਬਾਅਦ ਉਸ ਦਾ ਮੁੰਡਾ ਵੱਡਾ ਹੋ ਜਾਂਦਾ ਹੈ ਤੇ ਉਹ ਇੱਕ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਹੈ। ਫਿਰ ਤੋਂ ਕਨ੍ਹਈਆ ਜੀ ਦੇ ਘਰ ਖੁਸ਼ੀਆਂ ਆਉਂਦੀਆਂ ਹਨ ਤੇ ਕਨ੍ਹਈਆ ਜੀ ਦੇ ਮੁੰਡੇ ਨੂੰ ਕੁੜੀ ਵਾਲੇ ਦੇਖਣ ਆ ਰਹੇ ਹੁੰਦੇ ਹਨ ਤੇ ਉਸ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ। ਫਿਰ ਕਨ੍ਹਈਆ ਜੀ ਆਪਣੇ ਮੁੰਡੇ ਦਾ ਵਿਆਹ ਧੂਮ-ਧਾਮ ਨਾਲ ਕਰਦੇ ਹਨ।
ਵਿਆਹ ਤੋਂ ਕੁਝ ਟਾਈਮ ਬਾਅਦ, ਕੁਝ ਸਮੇਂ ਬਾਅਦ ਕਨ੍ਹਈਆ ਜੀ ਦਾ ਮੁੰਡਾ ਆਪਣੀ ਨੌਕਰੀ ਤੋਂ ਘਰ ਆਉਂਦੇ ਹਨ ਤਾਂ ਉਹਨਾਂ ਦੇ ਹੱਥ ਵਿੱਚ ਬਹੁਤ ਸਾਰੇ ਪੈਸੇ ਹੁੰਦੇ ਹਨ ਤੇ ਕਨ੍ਹਈਆ ਜੀ ਪੁੱਛਦੇ ਹਨ, ਤੇਰੀ ਤਾਂ ਇੰਨੀ ਤਨਖਾਹ ਨਹੀਂ ਹੈ, ਫਿਰ ਇਹ ਪੈਸੇ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਹੈ, ਮੈਂ ਲੋਕਾਂ ਕੋਲੋਂ ਰਿਸ਼ਵਤ ਲਈ ਹੈ। ਕਨ੍ਹਈਆ ਜੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਰਿਸ਼ਵਤ ਲੈਣੀ ਮਾੜੀ ਗੱਲ ਹੈ, ਇਮਾਨਦਾਰੀ ਦਾ ਪੈਸਾ ਖਾਓ, ਪਰ ਉਹ ਇੱਕ ਨਹੀਂ ਸੁਣਦਾ। ਉਸ ਦੀ ਪਤਨੀ ਵੀ ਸਮਝਾਉਂਦੀ ਹੈ ਤਾਂ ਉਹ ਵੀ ਉਸ ਨੂੰ ਬੁਰਾ ਭਲਾ ਬੋਲਦਾ ਹੈ। ਫਿਰ ਇੱਕ ਦਿਨ ਬਹੁਤ ਬਹਿਸਬਾਜ਼ੀ ਹੁੰਦੀ ਹੈ ਤੇ ਉਹ ਆਪਣੇ ਪਿਤਾ ਜੀ ਨੂੰ ਕਹਿੰਦਾ ਹੈ ਕਿ ਜੇ ਤੁਹਾਨੂੰ ਮੇਰੇ ਰਿਸ਼ਵਤ ਲੈਣ ਤੋਂ ਇੰਨੀ ਹੀ ਤੰਗੀ ਹੈ ਤਾਂ ਤੁਸੀਂ ਘਰ ਛੱਡ ਕੇ ਚਲੇ ਜਾਓ। ਕਨ੍ਹਈਆ ਜੀ ਘਰ ਛੱਡ ਕੇ ਚਲੇ ਜਾਂਦੇ ਹਨ। ਉਹ ਮੁਨੀਮ ਜੀ ਕੋਲ ਜਾ ਕੇ ਆਪਣੇ ਮੁੰਡੇ ਦੀ ਸਾਰੀ ਗੱਲ ਦੱਸਦੇ ਹਨ। ਮੁਨੀਮ ਜੀ ਕਹਿੰਦੇ ਹਨ ਕਿ ਉਸ ਨੇ ਤਾਂ ਬਹੁਤ ਹੀ ਮਾੜੀ ਕੀਤੀ, ਤੂੰ ਫਿਕਰ ਨਾ ਕਰ, ਤੂੰ ਮੇਰੇ ਕੋਲ ਰਹਿ ਲੈ। ਪਰ ਕਨ੍ਹਈਆ ਜੀ ਮੰਨਦੇ ਨਹੀਂ। ਉਹ ਕਹਿੰਦੇ ਹਨ ਕਿ ਮੈਂ ਆਪਣੇ ਖੇਤਾਂ ਵਿੱਚ ਰਹਿ ਲਵਾਂਗਾ। ਕਨ੍ਹਈਏ ਦਾ ਮੁੰਡਾ ਇੱਦਾਂ ਹੀ ਕੁਝ ਸਮਾਂ ਲੰਘਦਾ ਗਿਆ। ਫਿਰ ਇੱਕ ਦਿਨ ਕਨ੍ਹਈਏ ਦਾ ਮੁੰਡਾ ਬਹੁਤ ਉਦਾਸ ਘਰ ਆਉਂਦਾ ਹੈ। ਉਸ ਦੀ ਪਤਨੀ ਪੁੱਛਦੀ ਹੈ, ਕੀ ਗੱਲ ਹੈ? ਉਹ ਕਹਿੰਦਾ ਹੈ, ਅੱਜ ਮੈਂ ਲੋਕਾਂ ਕੋਲੋਂ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਮੇਰੀ ਨੌਕਰੀ ਵੀ ਚਲੀ ਗਈ ਹੈ ਤੇ ਸਰਕਾਰ ਨੇ ਰਿਸ਼ਵਤ ਵਾਲਾ ਸਾਰਾ ਪੈਸਾ ਦੇਣ ਲਈ ਕਿਹਾ ਹੈ। ਹੁਣ ਮੈਂ ਇੰਨਾ ਪੈਸਾ ਕਿੱਥੋਂ ਦੇਵਾਂਗਾ? ਤੇ ਉੱਧਰ ਮੁਨੀਮ ਜੀ ਕਨ੍ਹਈਏ ਕੋਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਕਨ੍ਹਈਆ, ਜਿਹੜੀ ਤੇਰੀ ਬੰਜਰ ਜ਼ਮੀਨ ਸੀ, ਉੱਥੇ ਇੱਕ ਫੈਕਟਰੀ ਬਣਾਉਣ ਲਈ ਸੋਚ ਰਹੇ ਹਨ ਤੇ ਪੂਰੇ 5 ਲੱਖ ਰੁਪਈਏ ਦੇ ਰਹੇ ਹਨ। ਕਨ੍ਹਈਆ ਬਹੁਤ ਖੁਸ਼ ਹੁੰਦਾ ਹੈ, ਕਹਿੰਦਾ ਹੈ ਕਿ ਮੈਂ ਇਸ ਦਿਨ ਦਾ ਬਹੁਤ ਚਿਰ ਤੋਂ ਇੰਤਜ਼ਾਰ ਕਰ ਰਿਹਾ ਸੀ। ਫਿਰ ਕਨ੍ਹਈਆ ਜੀ ਪਿੰਡ ਵਿੱਚ ਆਪਣਾ ਘਰ ਬਣਾਉਂਦੇ ਹਨ ਤੇ ਬਾਕੀ ਦੇ ਪੈਸੇ ਆਪਣੇ ਕੋਲ ਰੱਖ ਲੈਂਦੇ ਹਨ। ਤੇ ਉੱਧਰ ਸਰਕਾਰ ਨੇ ਉਸ ਦੇ ਮੁੰਡੇ ਦਾ ਘਰ ਜ਼ਬਤ ਕਰ ਲਿਆ। ਉਹ ਘਰੋਂ ਬੇਘਰ ਹੋ ਗਿਆ। ਮੁਨੀਮ ਜੀ ਨੇ ਕਿਹਾ ਕਿ ਤੂੰ ਆਪਣੇ ਪਿਤਾ ਜੀ ਨਾਲ ਬਹੁਤ ਮਾੜੀ ਕੀਤੀ ਸੀ, ਅੱਜ ਦੇਖ ਲੈ ਤੇਰੇ ਨਾਲ ਮਾੜੀ ਹੋ ਗਈ। ਤੂੰ ਉਹਨਾਂ ਨੂੰ ਘਰੋਂ ਕੱਢਿਆ ਸੀ, ਅੱਜ ਰੱਬ ਨੇ ਤੈਨੂੰ ਘਰੋਂ ਕੱਢ ਦਿੱਤਾ। ਫਿਰ ਉਹ ਆਪਣੇ ਪਿਤਾ ਜੀ ਕੋਲ ਮਾਫ਼ੀ ਮੰਗਦਾ ਹੈ ਤੇ ਆਪਣੇ ਪਿਤਾ ਜੀ ਦੇ ਘਰ ਉਹਨਾਂ ਨਾਲ ਰਾਜੀ ਖੁਸ਼ੀ ਰਹਿਣ ਲੱਗ ਜਾਂਦੇ ਹਨ ਤੇ ਇਮਾਨਦਾਰੀ ਦਾ ਪੈਸਾ ਕਮਾਉਣਾ ਸ਼ੁਰੂ ਕਰ ਦਿੰਦਾ ਹੈ। ਧੰਨਵਾਦ।